ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਕਈਆਂ ਨੂੰ ਮੈਂ ਖਾਲਿਸਤਾਨੀ ਲੱਗੂੰਗਾ, ਕਿਉਂਕਿ ਅੱਜ ਦਾ ਟੌਪਿਕ ਹੀ ਇਹੋ ਜਿਹਾ ਵਾ। ਅੱਜ ਦਾ ਟੌਪਿਕ ਆ ਆਪਣੇ ਸਾਰਿਆਂ ਲਈ ਬਹੁਤ ਜ਼ਰੂਰੀ, ਪੰਜਾਬੀ ਤੇ ਆਪਣਾ ਪੁਰਾਣਾ ਸੱਚਾ ਇਤਿਹਾਸ। ਪੰਜਾਬੀ ਦੀ ਗੱਲ ਮੈਂ ਇਸ ਲਈ ਕਰਨ ਲੱਗਿਆ ਕਿਉਂਕਿ ਤੁਸੀਂ ਦੇਖਦੇ ਹੀ ਹੋ, ਲੋਕ ਪੰਜਾਬੀ ਨੂੰ ਭੁੱਲਦੇ ਜਾਂਦੇ ਆ, ਪੰਜਾਬੀਅਤ ਨੂੰ ਭੁੱਲਦੇ ਜਾ ਰਹੇ ਨੇ ਤੇ ਥੋੜ੍ਹੇ ਜਿਹੇ ਆਪਣੇ ਪ੍ਰੋਫੈਸ਼ਨ ਚੇਂਜ ਕਰਨ ਦੇ ਲਈ ਆਪਣੀ ਮਾਂ ਬੋਲੀ ਨੂੰ ਪਿੱਛੇ ਛੱਡਦੇ ਜਾ ਰਹੇ ਨੇ। ਮੈਂ ਤਾਂ ਇਹ ਹੈਰਾਨ ਆ ਵੀ ਲੋਕ ਆਪਣੇ ਪੰਜਾਬੀ ਬੋਲਣ ਤੋਂ ਇੰਨਾ ਡਰਦੇ ਕਿਉਂ ਆ। ਮੈਂ ਤਾਂ ਅੱਜ ਪੰਜਾਬੀ ਦੀ ਗੱਲ ਕਰਨਾ ਚਾਹ ਰਿਹਾ ਵਾਂ ਤੁਹਾਡੇ ਜ਼ਰੀਏ, ਸੋਸ਼ਲ ਮੀਡੀਆ ਜ਼ਰੀਏ। ਪੰਜਾਬੀ ਬੋਲਣ ਤੋਂ ਡਰਦੇ ਕਿਉਂ ਨੇ? ਪੰਜਾਬੀ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ? ਜੇ ਚਾਰ ਲੋਕ ਬੈਠੇ ਹੋਣ ਤਾਂ ਇੰਗਲਿਸ਼ ਦੇ ਵਿੱਚ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਬੋਲਣਾ ਜ਼ਿਆਦਾ ਜ਼ਰੂਰੀ ਲੱਗਦਾ ਉਹਨਾਂ ਨੂੰ, ਜਾਂ ਜ਼ਿਆਦਾ ਜ਼ਰੂਰੀ ਵਧੀਆ ਮੰਨਦੇ ਨੇ। ਸਿਰ ਤੇ ਪੱਗਾਂ ਹੁੰਦੀਆਂ ਨੇ, ਛੇ ਛੇ ਲੜੀ ਪੱਗਾਂ ਹੁੰਦੀਆਂ ਨੇ ਤੇ ਬੋਲਦੇ ਕੀ ਨੇ? ਹਿੰਦੀ ਤੇ ਇੰਗਲਿਸ਼। ਉਹ ਉਹਨਾਂ ਨੂੰ ਲੱਗਦਾ ਕਿ ਪ੍ਰੋਫੈਸ਼ਨ ਦੇ ਹਿਸਾਬ ਨਾਲ ਸਾਡੀ ਜ਼ਿਆਦਾ ਵਧੀਆ ਵਾ, ਪਰ ਜਿਹੜੀ ਆਪਣੀ ਦਸਤਾਰ ਆ, ਉਹਨਾਂ ਆਪਾਂ ਨੂੰ ਪੰਜਾਬੀ ਅਖਾਉਂਦੇ ਆ। ਜੇ ਆਪਾਂ 10 ਮੋਨੇ ਬੰਦਿਆਂ ਦੇ ਵਿੱਚ ਇੱਕ ਸਰਦਾਰ ਬੰਦਾ ਖੜ੍ਹਾ ਹੋਵੇ ਨਾ, ਬੰਦਾ ਦੂਰੋਂ ਕਹਿੰਦਾ ਤੇ ਉਹ ਪੰਜਾਬੀ ਆ, ਤੇ ਉਹ ਜਦੋਂ ਪੰਜਾਬੀ ਨੂੰ ਜਾ ਕੇ ਬੁਲਾਈਏ ਤਾਂ ਉਹ ਹਿੰਦੀ ਬੋਲਦਾ, ਹਿੰਦੀ ਬੋਲਦਾ। ਉਹ ਕਿੰਨੀ ਕੁ ਵਧੀਆ ਗੱਲ ਹੈ। ਇਸ ਲਈ ਮੈਂ ਤਾਂ ਪੰਜਾਬੀ ਦੀ ਗੱਲ ਕਰਨਾ ਚਾਹ ਰਿਹਾ ਵੀ ਅੱਜ ਤੁਹਾਡੇ ਨਾਲ ਪੰਜਾਬੀ ਦੀ ਗੱਲ ਕੀਤੀ ਜਾਵੇ। ਆਪਾਂ ਪੰਜਾਬੀ ਬੋਲਣ ਤੋਂ ਡਰਦੇ ਕਿਉਂ ਆ? ਆਪਣੀ ਮਾਂ ਬੋਲੀ ਹੈ, ਖੁੱਲ੍ਹ ਕੇ ਬੋਲ ਸਕਦੇ ਆ। ਜਿੱਥੇ ਇੰਗਲਿਸ਼ ਚੱਲਦੀ ਆ, ਅਸੀਂ ਉੱਥੇ ਵੀ ਪੰਜਾਬੀ ਨੂੰ, ਕਿਉਂਕਿ ਇਹ ਪੰਜਾਬ ਆ, ਪਹਿਲੀ ਗੱਲ ਤਾਂ ਮੈਂ ਕਹਿੰਦਾ ਪੰਜਾਬ ਆ, ਆਪਣੀ ਮਾਂ ਬੋਲੀ ਪੰਜਾਬੀ ਆ, ਪੰਜਾਬੀ ਨੂੰ ਖੁੱਲ੍ਹ ਕੇ ਬੋਲੋ। ਜਿੱਥੇ ਵੀ ਇੰਗਲਿਸ਼ ਚੱਲਦੀ ਉੱਥੇ ਵੀ ਤੁਸੀਂ ਡਟ ਕੇ ਪੰਜਾਬੀ ਬੋਲੋ, ਕਿਉਂਕਿ ਸਾਡੀ ਮਾਂ ਬੋਲੀ ਅਸੀਂ ਨਹੀਂ ਪਿੱਛੇ ਛੱਡ ਸਕਦੇ। ਜੇ ਤੁਸੀਂ ਪਿੱਛੇ ਛੱਡੋਗੇ ਤਾਂ ਤੁਸੀਂ ਆਪਣੀ ਮਾਂ ਨੂੰ ਪਿੱਛੇ ਛੱਡ ਦੋਗੇ। ਮੇਰੇ ਲਈ ਕਹਿਣਾ ਇਹੀ ਆ ਵੀ ਜੇ ਤੁਸੀਂ ਪੰਜਾਬੀ ਪਿੱਛੇ ਛੱਡਤੀ ਤਾਂ ਆਪਣੀ ਮਾਂ ਪਿੱਛੇ ਛੱਡਤੀ, ਸਿੰਪਲ ਸਿੱਧੀ ਗੱਲ ਆ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੀ ਗੱਲ ਇਹ ਹੋ ਗਈ, ਜਦੋਂ ਜ਼ਿਆਦਾਤਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਜਾਂ ਕਿਤੇ ਹੋਰ ਵੀ ਕਾਫੀ ਗੱਲਾਂ ਵਾਇਰਲ ਹੋ ਰਹੀਆਂ ਨੇ ਵੀ ਹਾਂ, ਸਕੂਲਾਂ ਦੇ ਵਿੱਚ ਹਿੰਦੀ ਸਿਖਾਈ ਜਾ ਰਹੀ ਆ, ਇੰਗਲਿਸ਼ ਸਿਖਾਈ ਜਾ ਰਹੀ ਆ, ਪੰਜਾਬੀ ਨੂੰ ਪਿੱਛੇ ਛੱਡਿਆ ਜਾ ਰਿਹਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਆ, ਜਿੱਥੇ ਪੰਜਾਬ ਦੇ ਵਿੱਚ ਪੰਜਾਬੀ ਸਾਡੀ ਮਾਂ ਬੋਲੀ, ਉਹਨੂੰ ਪਹਿਲਾਂ ਸਿਖਾਓ, ਬਾਕੀ ਸਾਰੀ ਲੈਂਗੁਏਜ ਸਿਖਾਓ। ਮੈਂ ਹਿੰਦੀ ਨੂੰ ਮਾੜਾ ਨਹੀਂ ਕਹਿੰਦਾ, ਮੈਂ ਇੰਗਲਿਸ਼ ਨੂੰ ਮਾੜਾ ਨਹੀਂ ਕਹਿੰਦਾ, ਮੈਂ ਤਾਂ ਮਰਾਠੀ ਨੂੰ, ਕਿਸੇ ਨੂੰ ਵੀ, ਕਿਸੇ ਦੀ ਬੋਲੀ ਨੂੰ ਮਾੜਾ ਨਹੀਂ ਕਹਿੰਦਾ। ਸਿਖਾਓ, ਸਾਰੀਆਂ ਬੋਲੀਆਂ ਸਿਖਾ ਲਓ ਸਾਡੇ ਵੱਲੋਂ, ਪਰ ਪੰਜਾਬੀ ਨੂੰ ਪਿੱਛੇ ਨਾ ਛੱਡੋ। ਸਾਡੀ ਪੰਜਾਬੀ ਮਾਂ ਬੋਲੀ ਆ, ਤੁਸੀਂ ਸਾਡੀ ਮਾਂ ਬੋਲੀ ਨੂੰ ਪਿੱਛੇ ਕਿਉਂ ਛੱਡ ਰਹੇ ਹੋ? ਕਿਉਂਕਿ ਲੋਕਾਂ ਨੇ ਜਵਾਕ ਆਪਣੇ ਸਕੂਲ ਪੜ੍ਹਨ ਲਾਏ ਨੇ, ਤੁਸੀਂ ਪੜ੍ਹਾਓਗੇ ਜੋ ਉਹੀ ਜਵਾਕ ਸਿੱਖਣਗੇ, ਜਵਾਕ ਹੋਰ ਕੁਝ ਨਹੀਂ ਸਿੱਖਣਗੇ ਜੋ ਤੁਸੀਂ ਸਕੂਲੇ ਪੜ੍ਹਾਓਗੇ। ਕਿਉਂਕਿ ਜਵਾਕ ਆ ਨਾ ਜਿਹੜੇ, ਉਹ ਸਕੂਲੋਂ ਹੀ ਜ਼ਿਆਦਾ ਸਿੱਖਦੇ ਆ, ਘਰੋਂ ਘੱਟ ਸਿੱਖਦੇ ਆ। ਜੋ ਤੁਸੀਂ ਸਕੂਲੇ ਕਰੋਗੇ ਉਹੀ ਆ ਕੇ ਬੱਚੇ ਘਰ ਰਿਪੀਟ ਕਰਦੇ ਨੇ। ਬੱਚੇ ਕੀ ਹਿੰਦੀ 'ਚ ਗੱਲਾਂ ਕਰਦੇ ਨੇ, ਘਰ ਦੇ ਪੰਜਾਬੀ ਆ, ਮੰਨ ਲਓ ਮੈਂ ਪੰਜਾਬੀ ਆ, ਮੇਰੇ ਜਵਾਕ ਆ ਕੇ ਜਾਂ ਫਿਊਚਰ ਗੱਲ ਕਰਦੇ ਹਿੰਦੀ ਦੇ ਵਿੱਚ, ਮੈਂ ਕੀ ਸੋਚੂੰਗਾ, ਯਾਰ ਮੈਂ ਪੰਜਾਬੀ ਆ, ਪੰਜਾਬੀ 'ਚ ਗੱਲ ਕਰਨਾ ਚਾਹ ਰਿਹਾ ਤੇ ਮੇਰਾ ਬੱਚਾ ਹਿੰਦੀ ਬੋਲ ਰਿਹਾ ਵਾ। ਤੁਸੀਂ ਆਪ ਦੱਸੋ ਵੀ ਕਿੰਨੀ ਕੁ ਸਹੀ ਗੱਲ ਆ। ਜੇ ਕਿਤੇ ਅਰਜ਼ੀ ਦੇਣੀ ਹੋਵੇ, ਪੰਜਾਬੀ 'ਚ ਤਾਂ ਅਰਜ਼ੀ ਕਹਿੰਦੇ ਆ, ਜੇ ਲੀਵ ਕਹਿ ਲਓ ਇੰਗਲਿਸ਼ ਦੇ ਵਿੱਚ, ਤੇ ਉਹ ਆਪਾਂ ਕਹਿ ਦਿੰਦੇ ਆ, ਸਕੂਲ ਵਾਲੇ ਕਹਿਣਗੇ ਇੰਗਲਿਸ਼ 'ਚ ਲਿਖ ਕੇ ਦਿਓ। ਇੰਗਲਿਸ਼ 'ਚ ਕਿਉਂ ਲਿਖ ਕੇ ਦਿਓ ਜੀ? ਸਾਡੀ ਪੰਜਾਬੀ ਮਾਂ ਬੋਲੀ, ਅਸੀਂ ਪੰਜਾਬੀ 'ਚ ਲਵਾਂਗੇ। ਤੁਸੀਂ ਆਪਣੀ ਲੀਵ ਨੂੰ ਪੰਜਾਬੀ 'ਚ, ਅਰਜ਼ੀ ਨੂੰ ਪੰਜਾਬੀ 'ਚ ਕਿਉਂ ਨਹੀਂ ਲੈ ਸਕਦੇ? ਕਿਉਂ ਨਹੀਂ ਮੰਨੀ ਜਾ ਸਕਦੀ? ਉਹ ਕਹਿੰਦੇ ਮੰਨੀ ਨਹੀਂ ਜਾਣੀ। ਕਿਉਂ ਨਹੀਂ ਮੰਨੀ ਜਾਣੀ ਜੀ? ਇੱਕ ਗੱਲ ਦਾ ਮੈਨੂੰ ਜਵਾਬ ਦਿਓ। ਫੇਰ ਕੋਈ ਬੰਦਾ ਆਪਣਾ ਇੰਡੀਆ ਚੋਂ ਗਿਆ ਹੋਵੇ, ਕੈਨੇਡਾ ਗਿਆ ਹੋਵੇ, ਯੂਕੇ ਗਿਆ ਹੋਵੇ, ਬਾਹਰ ਕਿਤੇ ਵੀ ਗਿਆ ਹੋਵੇ, ਆਸਟ੍ਰੇਲੀਆ ਗਿਆ ਹੋਵੇ, ਅਮਰੀਕਾ ਗਿਆ ਹੋਵੇ, ਬਾਹਰ ਗਿਆ ਹੋਵੇ, ਉਹਨੂੰ ਪੁੱਛੋ ਜੀ ਕਿੱਥੋਂ ਰਹਿੰਦੇ ਹੋ, ਕਿੱਥੋਂ ਰਹਿਣ ਸਹਿਣ ਸਾਡਾ? ਮੈਂ ਤਾਂ ਕੈਨੇਡਾ, I'm from Canada.
ਇਹ ਕੀ ਤਰੀਕਾ ਯਾਰ? ਤੂੰ ਸਿੱਧਾ ਕਹਿ ਮੈਂ ਪੰਜਾਬੀ ਆ, ਮੈਂ ਪੰਜਾਬ ਚੋਂ ਗਿਆ, ਮੈਂ ਕੈਨੇਡਾ ਸਟੱਡੀ ਲਈ ਗਿਆ ਸੀ, ਮੈਂ ਕੈਨੇਡਾ ਇੰਨਾ ਟਾਈਮ ਲਾਇਆ, ਮੈਂ ਉੱਥੋਂ ਇਹ ਹਾਸਿਲ ਕਰਕੇ ਆਇਆ ਵਾਂ। ਤੁਸੀਂ ਤਾਂ ਯਾਰ ਦੇਸ਼ ਹੀ ਇੱਕ ਦਿਨ 'ਚ ਬਦਲ ਦਿੰਦੇ ਹੋ। ਅਸੀਂ ਤਾਂ ਸਾਰਿਆਂ ਨੂੰ ਇੱਕੋ ਰੱਖ ਕੇ ਕਹਿੰਦੇ ਆ ਵੀ ਆਪਣੀ ਪੰਜਾਬੀ ਮਾਂ ਬੋਲੀ ਨੂੰ ਪਿੱਛੇ ਨਾ ਛੱਡੋ, ਇਤਿਹਾਸ ਨੂੰ ਭੁੱਲਦੇ ਨਾ ਜਾਓ। ਜੋ ਸਹੀ ਇਤਿਹਾਸ ਆ ਫੋਨਾਂ ਦੇ ਵਿੱਚ, ਕੀ ਕਹਾਂ ਹੁਣ ਮੈਂ, ਮੁੰਡੇ ਖੁੰਡੇ ਹੋ ਗਏ, ਜਵਾਨ ਹੋ ਗਏ, ਮੁਟਿਆਰਾਂ ਕੁੜੀਆਂ ਹੋ ਗਈਆਂ, ਅੱਜ ਕੱਲ੍ਹ ਕੀ ਕਰ ਰਹੀਆਂ ਨੇ? ਲੱਕ ਲਾ ਰਹੀਆਂ ਨੇ, ਰੀਲਾਂ ਪਾ ਰਹੀਆਂ ਨੇ।
ਮਰ ਜਾ ਡੁੱਬ ਕੇ ਜਿਸਮ ਦਿਖਾ ਕੇ ਪੈਸੇ ਵੱਟਦੀ ਏ। ਤੇਰੇ ਵਰਗਿਆਂ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਬਦਕਾਰ, ਹਾਂ ਹਾਂ ਕਹਿੰਦੇ ਨੇ ਬਦਕਾਰ, ਬਿਲਕੁਲ ਕਹਿੰਦੇ ਨੇ ਬਦਕਾਰ।
ਫੋਨ ਕੋਲੇ ਆ, ਉਹਨੂੰ ਸਹੀ ਵੀ ਯੂਜ਼ ਕਰ ਲਓ, ਕਹਿਣਗੇ ਫੋਨ ਖਰਾਬ ਕਰ ਰਿਹਾ। ਫੋਨ ਕਿਉਂ ਖਰਾਬ ਕਰ ਰਿਹਾ ਜੀ? ਜਦੋਂ ਮੇਰੀ ਇੱਛਾ ਸਹੀ ਚੜ੍ਹਨ ਦੀ ਆ, ਮੇਰੀ ਇੱਛਾ ਮਹਾਰਾਜਾ ranjitsingh ਦੇ ਰਾਜ ਪੜ੍ਹਨ ਦੀ ਆ, ਭਗਤ ਸਿੰਘ ਦਾ ਸਾਰਾ ਕੁਝ ਦੇਖਣ ਲਈ ਆ, ਮੈਂ ਉਹਨਾਂ ਨੂੰ ਦੇਖੂੰਗਾ ਵੀ ਉਹਨਾਂ ਨੇ ਇਹੋ ਜਿਹਾ ਕੀ ਕਰਿਆ ਪੰਜਾਬ ਲਈ ਜੀ, ਵੀ ਜਿਹੜਾ ਅੱਜ ਤੱਕ ਉਹਨਾਂ ਦਾ ਨਾਮ ਵਧੀਆ ਬੋਲਦਾ ਵਾ, ਲੋਕ ਉਹਨਾਂ ਨੂੰ ਸਲਾਮ ਕਰਦੇ ਨੇ, ਬੁੱਤ ਲਾਉਂਦੇ ਨੇ। ਤਾਂ ਮੈਂ ਆਪੇ ਸਹੀ ਹੋਊਂਗਾ ਜਦੋਂ ਮੈਂ ਸਹੀ ਪੜ੍ਹੂੰਗਾ ਨਾ। ਤੁਹਾਡੀ ਇੱਛਾ ਤੁਹਾਡੀ ਰੀਲਾਂ ਦੀ ਹੈ, ਘੰਟਾ ਰੀਲਾਂ 'ਚ ਹਾਂ ਉਹ ਆਹ ਦੇਖ, ਆਹ ਦੇਖ, ਦੋ ਦੋ ਵਾਰ ਦੇਖਣੀ ਆ। ਤੁਹਾਨੂੰ ਮਹਾਰਾਜਾ ranjitsingh ਦਾ ਨਹੀਂ ਪਤਾ ਹੋਣਾ, ਸ਼ਿਵਾਜੀ ਦਾ ਨਹੀਂ ਪਤਾ ਹੋਣਾ, ਮਾਈ ਭਾਗੋ ਦਾ ਨਹੀਂ ਪਤਾ ਹੋਣਾ, ਕਿਹਨੂੰ ਪਤਾ ਮੈਨੂੰ ਦੱਸ ਦਿਓ, ਕੀ ਤੁਹਾਨੂੰ ਪਤਾ ਜੇ। ਤੁਹਾਨੂੰ ਇਹ ਪੁੱਛ ਲਓ ਵੀ ਰੀਲ ਕਿਹਨੇ ਆ, ਕਦੋਂ ਪਾਈ ਸੀ, ਆਹ ਆਈਡੀ ਦੱਸ ਦਿਓ ਕੁੜੀ ਦੀ, ਮਿੰਟ 'ਚ ਆਈਡੀ ਦੱਸ ਦੇਣਗੇ, ਆਹ ਦੇਖ ਆਹ ਆਈਡੀ ਦੀ ਕੁੜੀ ਆ। ਜਿਹੜੀ ਚੀਜ਼ ਦੇਖਣ ਵਾਲੀ ਆ ਉਹਨੂੰ ਦੇਖੋ, ਫੋਨ ਗਲਤ ਨਹੀਂ ਦਿਖਾਉਂਦਾ। ਫੋਨ ਆ ਜੋ ਤੁਸੀਂ ਦੇਖਣਾ ਚਾਹੁੰਦੇ ਹੋ ਉਹ ਦਿਖਾਉਂਦਾ। ਫੋਨ ਸੁਜੈਸਟ ਵੀ ਉਹੀ ਕਰੂਗਾ ਜਿਹੜੀ ਚੀਜ਼ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਪਹਿਲਾਂ ਦੇਖੀ ਆ। ਜਿਹਨੂੰ ਤੁਸੀਂ ਅਪਰੋਚ ਕਰੋਗੇ ਉਹ ਆਪੇ ਚੀਜ਼ ਅੱਗੇ ਆ ਜਾਂਦੀ ਹੁੰਦੀ ਆ। ਇਤਿਹਾਸ ਨੂੰ ਭੁੱਲਦੇ ਨਾ ਜਾਓ, ਪੰਜਾਬੀ ਨੂੰ ਭੁੱਲਦੇ ਨਾ ਜਾਓ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹਾ ਕੁਛ ਹੋਣਾ ਵਾ, ਠੇਕੇ ਤੇ ਤੁਹਾਨੂੰ ਜ਼ਮੀਨਾਂ ਲੈਣੀਆਂ ਪੈਣੀਆਂ ਪੰਜਾਬੀਆਂ ਨੂੰ। ਜਿਸ ਹਿਸਾਬ ਨਾਲ ਪੰਜਾਬੀ ਛੱਡਦੇ ਜਾ ਰਹੇ ਦੇਸ਼ ਨੂੰ, ਤੁਹਾਨੂੰ ਠੇਕੇ ਤੇ ਲੈਣੀਆਂ ਪੈਣਗੀਆਂ ਤੇ ਆਖਰ ਨੂੰ ਆਉਣਾ ਪੰਜਾਬ 'ਚ ਹੀ ਪੈਣਾ ਵਾ। ਗੱਲਾਂ ਕੌੜੀਆਂ ਜ਼ਰੂਰ ਨੇ, ਖਾਲਿਸਤਾਨੀ ਕਹਿ ਲਓ, ਮੈਨੂੰ ਕੋਈ ਫਰਕ ਨਹੀਂ ਗਾ। ਜਿਹੜੀ ਚੀਜ਼ ਸਹੀ ਆ ਮੈਂ ਸਹੀ ਕਹੂੰਗਾ। ਜੇ ਅਸੀਂ ਹੱਕਾਂ ਲਈ ਖੜੀਏ ਤਾਂ ਖਾਲਿਸਤਾਨੀ, ਜੇ ਅਸੀਂ ਸਹੀ ਨਾ ਖੜੀਏ ਤਾਂ ਭੜਕਾਉਂਦੇ ਆ, ਇਹਨਾਂ ਨੂੰ ਪਤਾ ਕੁਛ ਨਹੀਂ। ਜੇ ਕਿਤੇ ਹੜ੍ਹ ਆ ਗਿਆ ਅਸੀਂ ਮਦਦ ਕਰਤੀ, ਇਹ ਪੰਜਾਬੀ ਨੇ, ਇਹ ਤਾਂ 1 ਮਿੰਟ ਤੋਂ ਪਹਿਲਾਂ ਪਹੁੰਚ ਜਾਂਦੇ ਨੇ। ਉਦੋਂ ਪੰਜਾਬੀ ਨਹੀਂ ਯਾਦ ਹੁੰਦਾ ਨਾ। ਜਦੋਂ ਹੱਕਾਂ ਲਈ ਲੜੀਏ ਖਾਲਿਸਤਾਨੀ ਦਾ ਟੈਗ ਲਾਉਣ ਨੂੰ ਮਿੰਟ ਲਾਉਂਦੇ ਹੋ ਤੁਸੀਂ, ਮਿੰਟ ਇੱਕ ਲਾਉਂਦੇ ਹੋ। ਤੁਹਾਨੂੰ ਰੀਅਲ ਹੀਰੋ ਪਤਾ ਨੇ ਆਪਣੇ ਕੌਣ ਨੇ? ਰੀਅਲ ਹੀਰੋ ਦੀ ਗੱਲ ਕਰ ਰਿਹਾ ਮੈਂ, ਜਿਨ੍ਹਾਂ ਦੇ ਕਰਕੇ ਆਪਾਂ ਅੱਜ ਇੱਥੇ ਬੈਠੇ ਆ। ਰੀਅਲ ਹੀਰੋ ਆਪਣੇ ਮਹਾਰਾਜਾ ranjitsingh ਵਰਗੇ ਨੇ, ਜਿਹੜੇ ਰੀਅਲ ਹੀਰੋ ਨੇ। ਉਹਨਾਂ ਬਾਰੇ ਤਾਂ ਆਪਾਂ ਨੂੰ ਪਤਾ ਹੀ ਕੱਖ ਨਹੀਂਗਾ। ਆਪਾਂ ਪੜ੍ਹਨਾ ਵਧੀਆ ਹੀ ਨਹੀਂ ਮੰਨਦੇ, ਨਾ ਸਾਡੇ ਸਕੂਲਾਂ 'ਚੋਂ ਪੜ੍ਹਾਇਆ ਜਾਂਦਾ ਵਾ। ਤੁਸੀਂ ਸਾਡਾ ਇਤਿਹਾਸ ਨੂੰ ਲੁਕੋ ਰਹੇ ਹੋ ਤੇ ਪਿੱਛੇ ਛੱਡਦੇ ਜਾ ਰਹੇ ਹੋ। ਆਉਣ ਵਾਲੇ ਟਾਈਮ ਦੇ ਵਿੱਚ ਗੱਲ ਯਾਦ ਰੱਖਿਓ ਤੇ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ ਕਿਤਾਬਾਂ ਦੇ ਵਿੱਚ। ਜਿਸ ਹਿਸਾਬ ਨਾਲ ਤੁਸੀਂ ਦੱਸ ਹੀ ਨਹੀਂ ਰਹੇ, ਜਦੋਂ ਤੁਸੀਂ ਆਪਣੀ ਗੱਲਾਂ ਨੂੰ ਸ਼ੇਅਰ ਕਰੋ, ਕਿਤਾਬਾਂ ਦੇ ਵਿੱਚ ਪੜ੍ਹਾਓਗੇ, ਬੱਚਿਆਂ ਨੂੰ ਦੱਸੋਗੇ, ਬੱਚਾ ਤਾਂ ਉਹੀ ਸਿੱਖੂ ਜੋ ਤੁਸੀਂ ਪੜ੍ਹਾਓਗੇ, ਕਿਉਂਕਿ ਬੱਚਿਆਂ ਨੇ ਅੱਗੇ ਗਰੋ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣਾ ਵਾ।
ਤੁਸੀਂ ਬੱਚਿਆਂ ਨੂੰ ਸਿਖਾ ਹੀ ਕੱਖ ਨਹੀਂ ਰਹੇ ਨਾ। ਬੱਚਿਆਂ ਨੂੰ ਸਿਖਾਓਗੇ ਤਾਂ ਹੀ ਅੱਗੇ ਵਧਾਂਗੇ। ਪੰਜਾਬੀਆਂ ਨੂੰ ਮਾੜਾ ਮੋਟਾ ਨਾ ਸਮਝਿਓ। ਪੰਜਾਬੀ ਕੌਮ ਗਿਣਤੀ ਦੇ ਵਿੱਚ ਛੋਟੀ ਆ, ਉੱਦਾਂ ਬਹੁਤ ਵੱਡੀ ਆ। ਕਿ ਜਿੱਦਾਂ ਜਿੱਦਾਂ ਆਪਾਂ ਪੰਜਾਬੀ ਬਾਹਰ ਜਾਂਦੇ ਜਾ ਰਹੇ ਹਾਂ, ਮਹਾਰਾਜਾ ਦਲੀਪ ਸਿੰਘ ਵਾਂਗੂ ਬਾਹਰ ਜਾਂਦੇ ਜਾ ਰਹੇ ਹਾਂ, ਆਪਣੀ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਣੀ ਅਸਲ ਮਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਉੱਦਾਂ ਉੱਦਾਂ ਹੀ ਇਹ ਦੋਨੇ ਮਾਵਾਂ, ਆਪਣੀ ਪੰਜਾਬੀ maa boli ਤੇ ਆਪਣੀ ਅਸਲ ਮਾਂ, ਉਵੇਂ ਹੀ ਮਹਾਰਾਣੀ ਜਿੰਦ ਕੌਰ ਵਾਂਗੂ ਆਪਣੇ ਤੋਂ ਦੂਰ ਹੁੰਦੇ ਜਾਣਗੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।